Praise the Lord. God bless you all. परमेश्वर आप सबको बहुत सारी बरकत दे। तो ਮੈਂ ਇਹ ਵੀਡੀਓ ਚਾਹਨਾ ਪੰਜਾਬੀ ਚ ਬਣਾਉਣਾ। ਮੈਂ ਇੱਕ ਵੀਡੀਓ ਬਣਾਈ ਸੀ ਇੱਕ ਖਾਸ ਵਿਸ਼ੇ ਦੇ ਉੱਪਰ, ਮੈਨੂੰ ਸਮਝ ਨਹੀਂ ਆਈ ਕਿ ਕਿਵੇਂ ਉਹ ਡਿਲੀਟ ਹੋ ਗਈ। ਤਾਂ ਇਸ ਲਈ ਮੈਂ ਚਾਹੁੰਦਾ ਕਿ ਮੈਂ ਇਸ ਵੀਡੀਓ ਨੂੰ ਸੈਕਿੰਡ ਬਾਰ <laughs> ਤਾਂ ਮੈਂ ਲਾਈਵ ਹੋਇਆ, ਤੋ ਜਿਵੇਂ ਪਵਿੱਤਰ ਆਤਮਾ ਅਗਵਾਈ ਕਰਦਾ ਤੇ ਉਸ ਤਰੀਕੇ ਦੇ ਨਾਲ ਮੈਂ ਇਸ ਵੀਡੀਓ ਨੂੰ ਬਣਾਉਣਾ ਜ਼ਰੂਰੀ ਸਮਝਿਆ। ਸੋ ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ ਜਿਹੜੇ ਵੀ ਲੋਕ ਇਸ ਵੀਡੀਓ ਨੂੰ ਦੇਖਣਗੇ, ਕਿਉਂਕਿ ਇਹ ਵਿਸ਼ਾ ਇੱਕ ਤੋਂ ਜਲੰਧਰ ਦੇ ਵਿੱਚ ਇੱਕ ਪ੍ਰੈਸ ਮੀਟਿੰਗ ਹੋਈ, ਪ੍ਰੈਸ ਕਾਨਫਰੰਸ ਮੀਟਿੰਗ, ਜਿਹਦੇ ਵਿੱਚ ਕੁਝ ਕ੍ਰਿਸਚੀਅਨਸ ਲੀਡਰ ਸੀ ਔਰ ਸਾਡੇ ਚਰਚ ਦੇ ਪੋਲੀਟੀਕਲ ਵਿੰਗ ਨੂੰ ਦੇਖਣ ਵਾਲੇ ਪ੍ਰਧਾਨ JOHN KOTLI. ਕੁਝ ਕਨਫਿਊਜ਼ਨ ਦਾ ਵਿਸ਼ਾ ਹੈ, ਤਾਂ ਮੈਂ ਚਾਹਨਾ ਮੈਂ ਕਲੈਰਿਟੀ ਦਵਾਂ ਤਾਂ ਕਿ ਅਸੀਂ ਸਭ ਜੋ ਪਰਮੇਸ਼ਵਰ ਦੇ ਪਵਿੱਤਰ ਲੋਕ ਹਾਂ, ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰੇ ਦਿਲ ਦੇ ਨਾਲ ਅਸੀਂ ਪੂਰਾ ਕਰ ਪਾਈਏ। ਸੋ ਜਿੰਨੇ ਵੀ ਇਸ ਵੀਡੀਓ ਨੂੰ ਦੇਖਣਗੇ, ਸਭ ਤੋਂ ਪਹਿਲਾਂ ਤੇ ਮੈਂ ਇੱਕ ਖੁਦਾ ਦੇ ਦਾਸ ਹੋਣ ਦੇ ਨਾਤੇ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ ਬਲੈਸ ਕਰਦਾ ਹਾਂ। ਖੁਦਾਵੰਦ ਦੀ ਜੀਵਤ ਸ਼ਕਤੀ, ਉਹਦੀ ਸਾਮਰਥ ਤੁਹਾਡੇ ਜੀਵਨ 'ਚ, ਤੁਹਾਡੇ ਪਰਿਵਾਰਾਂ 'ਚ ਕੰਮ ਕਰੇ। ਅਗਰ ਕੋਈ ਇਸ ਵੀਡੀਓ ਨੂੰ ਬਿਮਾਰ ਜਾਂ ਕਿਸੇ ਹਾਲਾਤ ਵਿੱਚ ਦੇਖੇਗਾ ਤਾਂ ਮੈਂ ਉਹਦੇ ਲਈ ਪ੍ਰਾਰਥਨਾ ਕਰਦਾ, ਪਰਮੇਸ਼ਵਰ ਦੀ ਪਾਵਰ ਨੂੰ ਰਿਲੀਜ਼ ਕਰਦਾ ਔਰ ਨਿਸ਼ਚੈ ਉਹਨਾਂ ਦੇ ਜੀਵਨਾਂ 'ਚ ਖੁਦਾ ਕੰਮ ਕਰ ਚੁੱਕਾ, ਉਹ ਬਲੈਸ ਹੋ ਚੁੱਕੇ ਨੇ, ਖੁਦਾ ਦੀ ਮਰਜ਼ੀ ਵਿੱਚ ਹੋਰ ਵੱਧ ਚੁੱਕੇ ਨੇ ਔਰ ਬਹੁਤ ਅੱਗੇ ਜਾ ਚੁੱਕੇ ਨੇ। ਇਸ ਤਰ੍ਹਾਂ ਖੁਦਾ ਕਰ ਚੁੱਕਾ ਯੀਸ਼ੂ ਮਸੀਹ ਦੇ ਨਾਮ 'ਚ, ਆਮੇਨ। ਸੋ ਇਸ ਪ੍ਰਾਰਥਨਾ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਨਾ। ਅੱਜ ਵੀ ਮੈਂ ਮੇਰੀ ਵੀਡੀਓ ਮੈਂ ਸੋਚ ਰਿਹਾ ਡਿਲੀਟ ਕਿਵੇਂ ਹੋ ਗਈ, ਮੈਨੂੰ ਸਮਝ ਨਹੀਂ ਆਈ, ਤੋ ਇਸ ਲਈ ਮੈਂ ਦੁਬਾਰਾ ਵੀਡੀਓ ਬਣਾਈ ਤੁਹਾਡੇ ਲਈ। ਇਸ ਵਾਰ ਮੈਂ ਪੰਜਾਬੀ ਚ ਬਣਾਈ ਆ, ਉਹ ਹਿੰਦੀ ਚ ਸੀ। ਸੋ ਜਿਵੇਂ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਕਿਸੇ ਅਹੁਦੇ ਨੂੰ ਲੈ ਕੇ, ਔਰ ਜਦੋਂ ਹੋਈ ਤੇ ਉਹਦੇ ਵਿੱਚ ਇੱਕ ਪ੍ਰਧਾਨ ਨੇ ਲੁਧਿਆਣੇ ਤੋਂ, ਜਿਨ੍ਹਾਂ ਨੇ, ਠੀਕ ਹੈ, ਕ੍ਰਿਸਚਨਸ ਲੋਕ ਜੋ ਪਹਿਲਾਂ ਤੋਂ ਹੀ ਕਈ ਤਰ੍ਹਾਂ ਦੀ ਸੇਵਾ ਕਰਦੇ, ਜੋ ਵੀ ਕਰ ਰਹੇ ਨੇ, ਹਰ ਇੱਕ ਬੰਦੇ ਨੂੰ ਹੱਕ ਆ ਕਿ ਉਹ ਆਪਣੀ ਅਪਰੋਚ ਕਰੇ ਜਾਂ ਕਿਸੇ ਅਹੁਦੇ ਨੂੰ, ਕਿਸੇ ਵਿਸ਼ੇ ਨੂੰ ਪ੍ਰਾਪਤ ਕਰਨ ਦੇ ਲਈ ਉਹ ਆਪਣੀ ਲੜਾਈ ਲੜ ਸਕਦਾ, ਜਾਂ ਮਤਲਬ ਲੜਾਈ ਇਨ ਦਾ ਸੈਂਸ ਕਿਸੇ ਨਾਲ ਲੜਾਈ ਨਹੀਂ ਲੜਨਾ, ਆਪਣੀ ਅਹੁਦੇ ਦੀ ਲੜਾਈ, ਜਾਂ ਫਿਰ ਮੈਂ ਕਹਿ ਸਕਦਾ ਕਿ ਹਰ ਬੰਦੇ ਦਾ ਹੱਕ ਆ ਕਿ ਉਹ ਆਪਣੀ ਮੰਗ ਨੂੰ ਰੱਖੇ ਤੇ ਜੋ ਵੀ ਮੁਨਾਸਬ ਉਹਦੇ ਲਈ ਆਪਣੇ ਹੱਕ ਦੇ ਲਈ ਗੱਲ ਕਰ ਸਕਦਾ ਹੈ। ਲੇਕਿਨ ਉਹਦੇ ਵਿੱਚ ਜਿਹੜੇ ਉਹ ਪ੍ਰਧਾਨ ਸੀ, ਉਹਨਾਂ ਨੇ ਇੱਕ ਗੱਲ ਕੀਤੀ ਆਪਣੀ ਮੰਗ ਨੂੰ ਰੱਖਦਿਆਂ, ਜਾਂ ਇਹ ਉਹਨਾਂ ਨੇ ਕਿਹਾ ਕਿ ਜਿਹੜੇ ਕ੍ਰਿਸਚਨਸ ਨੇ ਤੇ ਜਿਹੜੇ ਅੱਜ ਕੱਲ ਬਹੁਤ ਸਾਰੇ ਲੋਕ ਪ੍ਰਭੂ ਵਿੱਚ ਆ ਰਹੇ ਨੇ, ਤੇ ਇਹ ਉਹਨਾਂ ਦੇ ਲਈ ਅਹੁਦਾ ਨਹੀਂ ਆ, ਇਹ ਅਹੁਦਾ ਉਹਨਾਂ ਦਾ ਜਿਹੜੇ ਬੌਰਨ ਕ੍ਰਿਸਚਨਸ ਨੇ, ਕਾਗਜ਼ਾਂ ਦੇ ਵਿੱਚ ਕ੍ਰਿਸਚਨਸ ਨੇ। ਠੀਕ ਹੈ, ਇਹ ਵਾਲੀ ਗੱਲ ਨੂੰ ਕੋਈ ਵੀ ਆਪਣੇ ਵਿਸ਼ੇ ਤਰੀਕੇ ਨਾਲ ਰੱਖ ਸਕਦਾ ਹੈ, ਲੇਕਿਨ ਇੱਕ ਗੱਲ ਉਹਨਾਂ ਦੀ ਮੈਨੂੰ ਬਿਲਕੁਲ ਅੱਛੀ ਨਹੀਂ ਲੱਗੀ, ਜਿਹੜੀ ਉਹਨਾਂ ਨੇ ਕਿਹਾ ਕਿ ਜਦੋਂ ਵੀ ਇਕੱਠ ਹੁੰਦੇ ਨੇ ਤੇ ਉੱਥੇ ਜਿਹੜੇ ਲੋਕ ਆਉਂਦੇ ਨੇ ਉਹ ਆਪਣੇ ਫਾਇਦੇ ਲਈ ਦੂਸਰੇ ਲੋਕ ਆਉਂਦੇ ਨੇ, ਉਹ ਕ੍ਰਿਸਚਨਸ ਲੋਕ ਨਹੀਂ ਆ, ਉਹ ਮਤਲਬ ਉਹ ਰੀਅਲ ਕ੍ਰਿਸਚਨ ਨਹੀਂ ਆ, ਉਹਦੇ ਨਾਲ ਸਾਡੀ ਕ੍ਰਿਸਚੀਅਨਿਟੀ ਦਾ ਨੁਕਸਾਨ ਹੁੰਦਾ, ਐਰਾ ਵਗੈਰਾ। ਇਸ ਤਰ੍ਹਾਂ ਦੀਆਂ ਥੋੜੀਆਂ ਅਜੀਬ ਉਹਨਾਂ ਨੇ ਗੱਲਾਂ ਕੀਤੀਆਂ ਔਰ ਜਿਨ੍ਹਾਂ ਨਾਲ ਮੈਂ ਬਿਲਕੁਲ ਵੀ ਸਹਿਮਤ ਨਹੀਂ ਹਾਂ, ਕਿਉਂਕਿ ਮੈਂ ਜਾਣਦਾ ਹਾਂ ਬਿਬਲੀਕਲ ਪਰਮੇਸ਼ਵਰ ਦੇ ਵਚਨ ਨੂੰ ਕਿ ਜਿਹੜੇ ਵੀ ਲੋਕ ਚੁਣੇ ਜਾਂਦੇ ਨੇ ਔਰ ਜਿਨ੍ਹਾਂ ਨੂੰ ਖੁਦਾਵੰਦ ਯੀਸ਼ੂ ਚੁਣਦਾ ਆ ਆਪਣੀ ਸੰਤਾਨ ਬਣਾਉਣ ਦੇ ਲਈ, ਤੇ ਜਦੋਂ ਉਹਨਾਂ ਦੀਆਂ ਮਨ ਦੀਆਂ ਅੱਖਾਂ ਖੁੱਲ ਜਾਂਦੀਆਂ ਤੇ ਉਹ ਤੇ ਆਪਣੀ ਜਾਨ ਵੀ ਦੇਣ ਲਈ ਕੀ ਹੋ ਜਾਂਦੇ ਨੇ ਤਿਆਰ। ਉਹਨਾਂ ਨੇ ਆਪਣਾ ਜੋ ਵੀ ਪੁਰਾਣਾ ਜੀਵਨ ਸੀ ਉਹਨੂੰ ਛੱਡ ਦਿੱਤਾ, ਉਹ ਕਿਸ ਜਾਤੀ ਨਾਲ ਜਾਂ ਕੌਣ ਸੀ, ਇਹ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਕਰਕੇ ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਬੂਲ ਕੀਤਾ। ਤੇ ਉਹਨਾਂ ਨੇ ਇਸ ਗੱਲ ਨੂੰ ਜਦੋਂ ਟਾਰਗੇਟ ਕੀਤਾ ਤੇ ਉਹ ਗੱਲ ਬਿਲਕੁਲ ਵੀ ਠੀਕ ਨਹੀਂ ਆ, ਤੇ ਮੈਂ ਉਸ ਗੱਲ ਦਾ ਖੰਡਨ ਕਰਦਾ ਹਾਂ, ਕਿਉਂਕਿ ਅਸੀਂ ਵੀ ਬਹੁਤ ਰਿਵਾਈਵਲ ਮੀਟਿੰਗਸ ਕਰ ਰਹੇ ਹਾਂ ਔਰ ਕਰਨੇ ਨੇ, ਔਰ ਰੂਹਾਂ ਬਚਣੀਆਂ ਨੇ, ਖੁਦਾ ਦਾ ਕਿੰਗਡਮ ਵਧਣਾ ਆ। ਤੇ ਬਾਕੀ ਪਰਮੇਸ਼ਵਰ ਸਭ ਨੂੰ ਅੱਗੇ ਵਧਾਏ, ਹਨਾ। ਜਿੰਨੀਆਂ ਵੀ ਮਿਨਿਸਟਰੀਜ਼ ਨੇ, ਜਿੰਨੇ ਵੀ ਖੁਦਾ ਦੇ ਲੋਕ ਸੱਚੇ ਮਨ ਨਾਲ ਪ੍ਰਭੂ ਦੇ ਕਿੰਗਡਮ ਦੇ ਲਈ ਸੇਵਾ ਕਰ ਰਹੇ ਨੇ, ਤਾਂ ਪਰਮੇਸ਼ਵਰ ਉਹਨਾਂ ਸਾਰਿਆਂ ਨੂੰ ਬਰਕਤ ਦੇਵੇ। ਕਿਉਂਕਿ ਮੈਂ ਜਾਣਦਾ ਜਦੋਂ ਅਸੀਂ ਆਪਣਾ ਮਨ ਅੱਛਾ ਰੱਖਦੇ ਹਾਂ, ਟਰਾਂਸਪੇਰੈਂਟ ਹੋ ਕੇ ਪਰਮੇਸ਼ਵਰ ਦੇ ਕਿੰਗਡਮ ਦੀ ਸੇਵਾ ਕਰਦੇ ਹਾਂ, ਤਾਂ ਪਰਮੇਸ਼ਵਰ ਸਾਡੇ ਤੋਂ ਖੁਸ਼ ਹੁੰਦਾ ਹੈ। ਤੇ ਜਦੋਂ ਸਾਡੇ ਮਨਾਂ ਦੇ ਵਿੱਚ ਕੜਵਾਹਟ ਜਾਂ ਸਾਡੇ ਦਿਲਾਂ ਦੇ ਅੰਦਰ ਸ਼ਡਯੰਤਰ ਆ ਜਾਂ ਇੱਦਾਂ ਦੀਆਂ ਗੱਲਾਂ ਨੇ ਜੋ ਖੁਦਾ ਨੂੰ ਪਸੰਦ ਨਹੀਂ ਆ। ਤੋ ਇਸ ਲਈ ਮੈਂ ਉਸ ਵਿਸ਼ੇ ਲਈ ਅੱਜ ਲਾਈਵ ਹੋਇਆ ਸੈਕਿੰਡ ਵਾਰ। ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਮੈਂ ਵੀਡੀਓ ਤੇ ਪਾਈ ਸੀ ਲੇਕਿਨ ਉਹ ਡਿਲੀਟ ਹੋ ਗਈ। ਮੈਂ ਦੁਬਾਰਾ ਤੁਹਾਡੇ ਲਈ ਇਹ ਵੀਡੀਓ ਇਸ ਲਈ ਬਣਾਈ ਹੈ ਤਾਂ ਕਿ ਮੈਂ ਸਪਸ਼ਟੀਕਰਨ ਦਵਾਂ ਕਿ ਉਸ ਕਾਨਫਰੰਸ ਮੀਟਿੰਗ ਦੇ ਵਿੱਚ ਸਾਡੇ ਪੋਲੀਟੀਕਲ ਵਿੰਗ ਨੂੰ ਦੇਖਣ ਵਾਲੇ ਪ੍ਰਧਾਨ JOHN KOTLI ਬੈਠੇ ਸੀ। ਤਾਂ ਕਈ ਸਾਰੇ ਲੋਕਾਂ ਦਾ ਮਨ ਕਿਤੇ ਇੱਦਾਂ ਨਾ ਹੋ ਜਾਵੇ ਕਿ ਸ਼ਾਇਦ ਅਸੀਂ ਵੀ ਜਿਹੜੇ ਲੋਕ ਪ੍ਰਭੂ ਜਿਨ੍ਹਾਂ ਨੂੰ ਚੁਣ ਰਿਹਾ ਉਹਨਾਂ ਦੇ ਮਨਾਂ ਨੂੰ ਖੋਲ ਰਿਹਾ ਔਰ ਜਿਹੜੇ ਪ੍ਰਭੂ ਨੂੰ ਐਕਸੈਪਟ ਕਰ ਰਹੇ ਨੇ। ਹਾਂ, ਮੈਂ ਮੰਨਦਾ ਹਾਂ ਕਿ ਉਹ ਲੋਕ ਕਾਗਜ਼ਾਂ ਦੇ ਵਿੱਚ ਅਜੇ ਜਿਹੜੇ ਸਰਕਾਰਾਂ ਨੇ, ਜਿਹੜੇ ਸਰਕਾਰਾਂ ਜਾਂ ਗਵਰਨਮੈਂਟ ਜੋ ਆ ਉਹ ਡਾਕੂਮੈਂਟੇਸ਼ਨ ਨੂੰ ਹੀ ਮੰਨਦੀ ਆ ਕਿ ਕੌਣ ਪ੍ਰਭੂ ਚ ਨੇ, ਕੌਣ ਕ੍ਰਿਸਚੀਅਨਸ ਨੇ। ਲੇਕਿਨ ਠੀਕ ਆ, ਮੈਂ ਸਰਕਾਰਾਂ ਦੀਆਂ ਗੱਲਾਂ ਨੂੰ ਡਿਨੋਈ ਨਹੀਂ ਕਰਦਾ, ਲੇਕਿਨ ਮੈਂ ਇਹ ਜਾਣਦਾ ਕਿ ਜਿਹੜਾ ਐਕਚੁਅਲ ਅਸੀਂ ਪ੍ਰਭੂ ਨੂੰ ਐਕਸੈਪਟ ਕਰਦੇ ਹਾਂ ਉਹ ਸਰਕਾਰਾਂ ਨਾਲ ਸਰਕਾਰਾਂ ਦਾ ਵਿਸ਼ਾ ਨਹੀਂ ਆ, ਉਹ ਵਿਸ਼ਾ ਹੈ ਖੁਦਾ ਦੇ ਸਾਹਮਣੇ ਜਿਨ੍ਹਾਂ ਨੂੰ ਖੁਦਾ ਚੁਣਦਾ ਤੇ ਆਪਣੀ ਸੰਤਾਨ ਬਣਾਉਂਦਾ। ਔਰ ਜਿਹੜੇ ਵੀ ਲੋਕ ਆਪਣਾ ਮਨ ਫਿਰਾਉਂਦੇ ਨੇ ਔਰ ਪ੍ਰਭੂ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਦੇ ਨੇ, ਸਾਡੇ ਕੋਲ ਵੀ ਹਜ਼ਾਰਾਂ ਦੀ ਤਾਦਾਦ ਵਿੱਚ ਐਸੇ ਲੋਕ ਨੇ ਜੋ ਸਾਰੀਆਂ ਚੀਜ਼ਾਂ ਨੂੰ ਸਾਈਡ ਕਰਕੇ ਪ੍ਰਭੂ ਨੂੰ ਸਮਰਪਿਤ ਨੇ ਤੇ ਉਹ ਪਰਮੇਸ਼ਵਰ ਦੇ ਬੱਚੇ ਨੇ ਔਰ ਉਹ ਅਸਲ ਕ੍ਰਿਸਚੀਅਨਸ ਨੇ। ਖੁਦਾ ਦੇ ਸਾਹਮਣੇ ਉਹ ਰੀਅਲ ਕ੍ਰਿਸਚੀਅਨਸ ਨੇ, ਕਿਉਂਕਿ ਸੱਚੀ ਉਹ ਰੀਅਲ ਕ੍ਰਿਸਚੀਅਨ ਨੇ ਕਿਉਂਕਿ ਖੁਦਾ ਨੇ ਉਹਨਾਂ ਨੂੰ ਚੁਣ ਲਿਆ। ਲੇਕਿਨ ਉਹਨਾਂ ਨੇ ਜਿਹੜੀ ਗੱਲ ਕੀਤੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀਤੀ ਉਹਨਾਂ ਨੇ ਗੱਲ, ਔਰ ਜਿਹਦੇ ਲਈ ਹੋ ਸਕਦਾ ਉਹ ਗੱਲ ਬਹੁਤ ਸਾਰੇ ਲੋਕਾਂ ਨੂੰ ਅੱਛੀ ਨਹੀਂ ਲੱਗੇਗੀ ਔਰ ਮੈਨੂੰ ਵੀ ਅੱਛੀ ਨਹੀਂ ਲੱਗੀ। ਤੇ ਇਸੇ ਲਈ ਮੈਂ ਇਹ ਆਪਣੀ ਵੀਡੀਓ ਬਣਾ ਕੇ ਸਪਸ਼ਟੀਕਰਨ ਕੀਤਾ ਔਰ ਨਾਲੇ ਇਸ ਮੀਟਿੰਗ ਨੂੰ ਜਿਹੜੇ ਸਾਡੇ ਪੋਲੀਟੀਕਲ ਵਿੰਗ ਨੂੰ ਦੇਖਦੇ ਨੇ ਪ੍ਰਧਾਨ JOHN KOTLI, ਕਈ ਮੀਟਿੰਗਸ ਉਹ ਆਪਣੇ ਲੈਵਲ 'ਚ ਕਰਦੇ ਨੇ ਔਰ ਕਈਆਂ ਦੀ ਮੀਟਿੰਗਸ ਦੀ ਮੇਰੇ ਨਾਲ ਡਿਸਕਸ ਨਹੀਂ ਕਰਦੇ, ਔਰ ਇਸ ਮੀਟਿੰਗ ਦੇ ਵਿਸ਼ੇ 'ਚ ਉਹਨਾਂ ਨੇ ਡਿਸਕਸ ਨਹੀਂ ਕੀਤੀ ਨੇ ਤੇ ਮੈਂ ਜ਼ਰੂਰ ਕੁਛ ਨਾ ਕੁਛ ਉਹਨਾਂ ਨੂੰ ਆਤਮਿਕ ਚੀਜ਼ਾਂ ਵਿੱਚ ਗਾਈਡ ਕਰਦਾ ਕਿ ਆਪਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ, ਕਿਉਂਕਿ ਅਸੀਂ ਵੀ ਕ੍ਰਿਸਚਨ ਸਮਾਜ ਦੇ ਵਿੱਚ ਕਾਫੀ ਅੱਛੀ ਸੇਵਾ ਕਰ ਰਹੇ ਹਾਂ ਔਰ ਖੁਦਾ ਸਾਨੂੰ ਬਹੁਤ ਅੱਗੇ ਲੈ ਕੇ ਜਾ ਰਿਹਾ। ਔਰ ਮੈਂ ਨਹੀਂ ਚਾਹੁੰਦਾ ਕਿ ਕਦੀ ਵੀ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੇ ਸਾਡੀ ਮਿਨਿਸਟਰੀ ਤੋਂ ਜਾਂ ਕਿਸੇ ਦੇ ਮਨ ਨੂੰ ਕੋਈ ਗੱਲ ਅੱਛੀ ਨਾ ਲੱਗੇ। ਇਸ ਲਈ ਮੈਂ ਇਹਨਾਂ ਸਾਰੇ ਵਿਸ਼ਿਆਂ ਦੇ ਵਿੱਚ ਲਾਈਵ ਹੋਇਆ ਔਰ ਮੈਂ ਬਲੀਵ ਕਰਦਾ ਕਿ ਮੇਰੇ ਇਸ ਸਪਸ਼ਟੀਕਰਨ ਨੂੰ ਔਰ ਉਸ ਜਗ੍ਹਾ ਤੇ ਸਾਡੇ ਜਿਹੜੇ ਪ੍ਰਧਾਨ ਜੀ JOHN KOTLI, ਵੈਸੇ ਉਹਨਾਂ ਨੇ ਕੋਈ ਵੀ ਐਸੀ ਗੱਲ ਨਹੀਂ ਕੀਤੀ ਜਿਹੜੀ ਜਿਸ ਤਰ੍ਹਾਂ ਕਿ ਲੁਧਿਆਣੇ ਵਾਲੇ ਇੱਕ ਪ੍ਰਧਾਨ ਨੇ ਕੀਤੀ। ਸੋ ਮੈਂ ਬਲੀਵ ਕਰਦਾ ਕਿ ਮੇਰੇ ਇੱਕ ਛੋਟੇ ਜਿਹੇ ਮੈਸੇਜ ਦੇ ਦੁਆਰਾ ਜੋ ਮੈਂ ਦਿੱਤਾ ਆ, ਤਾਂ ਬਹੁਤ ਸਾਰੇ ਲੋਕ ਇਹਨੂੰ ਇੱਕ ਪਰਮੇਸ਼ਵਰ ਦਾ ਮੈਸੇਜ ਸਮਝ ਕੇ, ਇੱਕ ਅੱਛੇ ਵਿਸ਼ੇ ਨੂੰ ਸਮਝ ਕੇ ਇਹਨੂੰ ਸਮਝ ਚੁੱਕੇ ਹੋਣਗੇ ਔਰ ਪਰਮੇਸ਼ਵਰ ਉਹਨਾਂ ਨੂੰ ਬਹੁਤ ਸਾਰੀ ਬਰਕਤ ਦੇ ਚੁੱਕਾ ਆ। ਔਰ ਮੈਂ ਫਿਰ ਤੋਂ ਕਹਿਣਾ, ਖੁਦਾ ਸਾਰੇ ਸੇਵਕਾਂ ਨੂੰ, ਮਿਨਿਸਟਰੀਜ਼ ਨੂੰ, ਜਿਹੜੀ ਅੱਛੀ ਸੇਵਾ ਕਰਦੇ ਨੇ ਸੱਚੇ ਮਨ ਦੇ ਨਾਲ, ਜਿਹੜੇ ਜਿਹੜੇ ਕਰ ਰਹੇ ਨੇ, ਪਰਮੇਸ਼ਵਰ ਉਹਨਾਂ ਨੂੰ ਹੋਰ ਵੀ ਵਧਾਏ। ਔਰ ਜਿੰਨੀ ਵੀ ਦੁਨੀਆ ਕ੍ਰਿਸਚੀਅਨਸ, ਪ੍ਰਭੂ ਦੇ ਲੋਕ ਸਭ, ਜਿਵੇਂ ਬਾਈਬਲ ਕਹਿੰਦੀ ਆ, ਵਾਧੇ ਫੁੱਲਦੇ ਰਹੋ ਔਰ ਖੁਦਾ ਤੁਹਾਨੂੰ ਵਧਾਵੇ। ਔਰ ਮੈਂ ਚਾਹੁੰਦਾ ਕਿ ਇਸ ਵੀਡੀਓ ਨੂੰ ਆਪ ਲੋਕ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਮੇਰੇ ਇਸ ਸਪਸ਼ਟੀਕਰਨ ਦਾ ਬਹੁਤ ਸਾਰੇ ਲੋਕਾਂ ਨੂੰ ਪਤਾ ਚੱਲੇ। ਓਕੇ, <laughs> ਗॉड ਬਲੈਸ you. ਪਰਮੇਸ਼ਵਰ ਆਪ ਸਭ ਨੂੰ ਬਹੁਤ ਸਾਰੀ ਬਰਕਤ ਦੇ। ਆਮੇਨ, ਆਮੇਨ।